ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਸਾਰੇ ਭਾਰੀ ਮਾਤਰਾ ਵਿੱਚ ਇਕੱਤਰ ਹੋਏ ਆ ਤੇ ਇਕੱਤਰ ਹੋਣ ਦਾ ਇਹ ਕਾਰਨ ਆ ਵੀ ਆਪਣੇ ਸਿੱਖੀ ਦੇ ਮਸਲੇ, ਸਭ ਤੋਂ ਵੱਡਾ ਜਿਹੜਾ ਆਪਣਾ ਮੌਜੂਦਾ ਸਿੱਖੀ ਦਾ ਮਸਲਾ ਉਹ ਹੈ ਬੰਦੀ ਸਿੰਘਾਂ ਦੀ ਰਿਹਾਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਬਦਲ। ਜੇ ਆਪਾਂ ਗੱਲ ਕਰੀਏ ਸਮੇਂ ਦੀਆਂ ਸਰਕਾਰਾਂ ਜਿਨ੍ਹਾਂ ਨੇ ਆਪਣੇ ਸਿੰਘਾਂ ਨੂੰ ਜੇਲ੍ਹਾਂ ਵਿੱਚ ਡੱਕਤਾ, ਉਹ ਕਿਉਂ ਡੱਕਿਆ? ਕਿਉਂਕਿ ਉਹ ਆਪਣੇ ਸਿੱਖ ਇਤਿਹਾਸ ਦੀ ਗੱਲ ਕਰਦੇ ਸੀ, ਸਿੱਖੀ ਦੀ ਗੱਲ ਕਰਦੇ ਸੀ, ਪੰਜਾਬ ਦੀ ਗੱਲ ਕਰਦੇ ਸੀ ਤੇ ਸਾਡੇ ਹੱਕਾਂ ਦੀ ਗੱਲ ਕਰਦੇ ਸੀ। ਮੈਂ ਤੁਹਾਨੂੰ ਕੁਝ ਪਿੱਛੇ ਲਿਜਾ ਕੇ ਇਤਿਹਾਸ ਦੀ ਗੱਲ, ਇੱਕ ਵਾਕਿਆ ਸਾਂਝਾ ਕਰਨਾ ਚਾਹੁੰਦਾ। ਇਹ ਉਸ ਸਮੇਂ ਦੀ ਗੱਲ ਆ ਜਦੋਂ ਅਬਦਾਲੀ ਦਾ ਰਾਜ ਹੋਇਆ ਕਰਦਾ ਸੀ। ਅਬਦਾਲੀ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਕਿਹਾ ਇੱਕ ਚਿੱਠੀ ਰਾਹੀਂ ਵੀ ਤੁਸੀਂ ਸਾਡੇ ਨਾਲ ਰਲ ਕੇ ਰਹੋ ਤੇ ਅਸੀਂ ਤੁਹਾਨੂੰ ਲਾਹੌਰ ਦੇ ਦਿੰਨੇ ਆ। ਸਰਦਾਰ ਸਾਹਿਬ ਦਾ ਜਵਾਬ ਇਹ ਸੀ ਵੀ ਜਿੱਦਣ ਅਸੀਂ ਲਾਹੌਰ ਲੈਣਾ ਹੋਇਆ ਅਸੀਂ ਜਿੱਤ ਕੇ ਲੈ ਲਾਂਗੇ, ਤੇਰੀ ਖੈਰਾਤ ਦਿੱਤੀ ਨਹੀਂ ਅਸੀਂ ਲੈਣੀ। ਮੈਂ ਇਹ ਗੱਲ ਤੁਹਾਡੇ ਨਾਲ ਤਾਂ ਸਾਂਝੀ ਕਰ ਰਿਹਾ ਵੀ ਆਪਾਂ ਅੱਜ ਦੇ ਸਮੇਂ ਵਿੱਚ ਆਪਣੀਆਂ, ਜੇ ਆਪਾਂ ਕਹਿ ਲਈਏ, ਆਟੇ ਤੇ, ਨੂਨ ਤੇ ਤੇ ਮੁਫਤ ਬਿਜਲੀ ਤੇ ਡੁੱਲ ਕੇ ਆਪਾਂ ਸਰਕਾਰ ਬਣਾ ਜਾਂਦੇ ਆ। ਉਹ ਸਮਾਂ ਯਾਦ ਕਰੋ ਜਦੋਂ ਆਪਣੇ ਪੁਰਖਿਆਂ ਨੇ, ਆਪਣੇ ਸਰਦਾਰਾਂ ਨੇ ਇਹ ਰਾਜ ਸਭ ਤੋਂ ਜਿੱਤ ਕੇ ਲਏ ਸੀ, ਨਾ ਕਿ ਕਿਸੇ ਤੋਂ ਖੈਰਾਤ ਲਈ ਸੀ। ਤੇ ਅੱਜ ਆਪਾਂ ਉਹ ਖੈਰਾਤ ਲੈ ਕੇ, ਕੀ ਸਿੱਖ ਕੌਮ ਇੰਨੀ ਕਮਜ਼ੋਰ ਹੋ ਚੁੱਕੀ ਆ ਵੀ ਉਹ ਆ ਛੋਟੀਆਂ ਮੋਟੀਆਂ ਚੀਜ਼ਾਂ ਤੇ ਡੁੱਲ ਕੇ ਸਰਕਾਰ ਬਣਾ ਜਾਂਦੀ ਆ ਤੇ ਆਪਣੇ ਤੋਂ ਆਪਣੀ ਸਰਕਾਰ ਵੀ ਨਹੀਂ ਬਣਦੀ? ਆਪਾਂ ਨੂੰ ਉਹ ਸਰਕਾਰ ਚਾਹੀਦੀ ਆ ਜਿਹੜੀ ਆਪਣੇ ਹੱਕਾਂ ਦੀ ਗੱਲ ਕਰੇ, ਆਪਣੇ ਪਾਣੀਆਂ ਦੀ ਗੱਲ ਕਰੇ, ਆਪਣੇ ਪੰਜਾਬ ਦੀ ਗੱਲ ਕਰੇ। ਆਪਾਂ ਨੂੰ ਇੱਕ ਬਹੁਤ ਵਧੀਆ ਆਪਣੇ ਕੋਲੇ ਸ਼੍ਰੀ ਅਨੰਦਪੁਰ ਸਾਹਿਬ ਵਾਲਾ ਮਤਾ, ਜਿਹੜਾ ਸਰਦਾਰ ਕਪੂਰ ਸਿੰਘ ਨੇ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੇ ਵੀ ਇਸ ਨੂੰ ਲਾਗੂ ਕਰਨਾ ਚਾਹਿਆ ਸੀ।
ਆਪਣੇ ਕੋਲੇ ਹੋਰ ਕੁਝ ਕਰਨ ਦੀ ਲੋੜ ਨਹੀਂ, ਆਪਾਂ ਆਪਣਾ ਸ਼੍ਰੀ ਅਨੰਦਪੁਰ ਸਾਹਿਬ ਵਾਲਾ ਮਤਾ ਲਾਗੂ ਕਰਾ ਲਈਏ। ਉਹ ਤਾਂ ਹੀ ਲਾਗੂ ਹੋ ਸਕਦਾ ਜੇ ਆਪਣੇ ਕੋਲੇ ਆਪਣੀ ਸਰਕਾਰ ਹੋਊਗੀ। ਆਪਣੇ ਕੋਲੇ ਆਪਣੇ ਹੱਕ ਤਾਂ ਹੀ ਆ ਸਕਦੇ ਆ, ਤੇ ਉਹ ਸਰਕਾਰ ਆਪਾਂ ਨੂੰ ਚਾਹੀਦੀ ਆ ਜਿਹਦਾ ਮੁੱਖ ਪੰਜਾਬ ਵੱਲ ਹੋਵੇ ਤੇ ਪਿੱਠ ਦਿੱਲੀ ਵੱਲ ਹੋਵੇ, ਨਾ ਕਿ ਉਹ ਸਰਕਾਰ ਚਾਹੀਦੀ ਆ ਜਿਹਦੀ ਪਿੱਠ ਪੰਜਾਬ ਵੱਲ ਹੋਵੇ ਤੇ ਮੁੱਖ ਦਿੱਲੀ ਵੱਲ ਹੋਵੇ, ਉਹ ਦਿੱਲੀ ਦੇ ਕਹੇ ਤੋਂ ਬਗੈਰ ਚੱਲ ਹੀ ਨਾ ਸਕਦੀ ਹੋਵੇ। ਹੁਣ ਤੁਸੀਂ ਆਪ ਫੈਸਲਾ ਕਰ ਲਓ ਵੀ ਕਿਹੋ ਜੀ ਸਰਕਾਰ ਤੁਹਾਨੂੰ ਚਾਹੀਦੀ ਆ। ਜੇ ਆਪਾਂ ਸਰਕਾਰ ਉਹੀ ਬਣਾਉਣੀ ਆ ਜਿਨ੍ਹਾਂ ਨੇ ਮੁਫਤ ਬਿਜਲੀ, ਮੁਫਤ ਰਾਸ਼ਨ ਲੈ ਕੇ ਵੋਟਾਂ ਪਾਉਣੀਆਂ, ਤਾਂ ਫਿਰ ਆਪਣੇ ਨੌਜਵਾਨ ਜੇਲ੍ਹਾਂ ਵਿੱਚ ਹੀ ਮਿਲਣਗੇ, ਨਾ ਹੋ ਕਿਸੇ ਆਪਾਂ ਨੂੰ ਆਪਣੇ ਹੱਕਾਂ ਦੀ ਗੱਲ ਕਰਦੇ ਦਿਸਣਗੇ। ਤਾਂ ਇਹ ਫੈਸਲਾ ਤੁਹਾਡੇ ਵਿੱਚ ਆ। ਮੈਂ ਅੱਜ ਇਸ ਸਟੇਜ ਤੋਂ ਬਹੁਤ ਸੂਝਵਾਨ ਲੀਡਰ ਬੈਠੇ ਆ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਆਪਾਂ ਸਾਰੇ ਇਕੱਤਰ ਹੋਈਏ ਤੇ ਆਪਾਂ ਇਕੱਤਰ ਹੋ ਕੇ ਪੰਜ ਪ੍ਰਧਾਨੀ ਦੇ ਹੱਕ ਵਿੱਚ ਚੱਲੀਏ। ਪੰਜ ਮੁਖੀ ਆਪਾਂ ਥਾਪ ਦੋ ਵੀ ਉਹੀ ਆਪਣਾ ਫੈਸਲਾ ਲੈਣ ਤੇ ਆਪਾਂ ਉਹਦੇ ਹਿਸਾਬ ਨਾਲ ਚੱਲੀਏ, ਨਾ ਕਿਸੇ ਇੱਕ ਬੰਦੇ ਦੇ ਹੱਕ ਵਿੱਚ ਆਪਾਂ ਕੋਈ ਸਰਕਾਰ ਦਈਏ ਜਾਂ ਉਸ ਨੂੰ ਫੈਸਲਾ ਲੈਣ ਦਾ ਹੱਕ ਦਈਏ। ਇਹ ਆਪਣੇ ਗੁਰੂ ਸਾਹਿਬਾਂ ਨੇ ਵੀ ਆਪਾਂ ਨੂੰ ਪੰਜ ਪ੍ਰਧਾਨੀ ਦਾ ਵਰ ਦਿੱਤਾ ਤੇ ਉਹਨਾਂ ਨੇ ਵੀ ਆਪਾਂ ਨੂੰ ਇਹ ਕਿਹਾ ਵੀ ਆਪਾਂ ਪੰਜ ਪ੍ਰਧਾਨ ਥਾਪ ਦੋ ਤੇ ਉਹਦੇ ਹਿਸਾਬ ਨਾਲ ਹੀ ਚੱਲੋ। ਤੇ ਆਪਾਂ ਇਹ ਚੀਜ਼ ਨਹੀਂ ਕਰ ਸਕਦੇ। ਆਪਾਂ ਕਿਉਂ ਵੱਖ-ਵੱਖ ਹੋ ਕੇ ਤੁਰੇ ਫਿਰਦੇ ਆ? ਕਿਉਂ ਆਪਾਂ ਇਕੱਠੇ ਨਹੀਂ ਹੋ ਸਕਦੇ? ਜੇ ਆਪਾਂ ਆਪਣੇ ਨੌਜਵਾਨਾਂ ਦੀ ਗੱਲ ਕਰੀਏ, ਜੇ ਉਹਨਾਂ ਨੇ ਆਪਦੇ ਹੱਕ ਦੀ ਗੱਲ ਕਰਨੀ ਆ ਤਾਂ ਆਪਾਂ ਨੂੰ ਆਪਣੀ ਸਰਕਾਰ ਚਾਹੀਦੀ ਆ। ਤਾਂ ਉਹਦੇ ਵਾਸਤੇ ਅੱਜ ਆਪਾਂ ਐਡਾ ਠਾਠਾਂ ਮਾਰਦਾ ਇਕੱਠ ਆ, ਤਾਂ ਕੀ ਆਪਾਂ ਇੱਕ ਫੈਸਲਾ ਨਹੀਂ ਲੈ ਸਕਦੇ? ਇਹ ਮੌਕੇ ਮੌਕੇ ਆਪਾਂ ਨੂੰ ਬਾਰ-ਬਾਰ ਨਹੀਂ ਮਿਲਨੇ। ਆਪਾਂ ਅੱਜ ਬਹੁਤ ਭਾਰੀ ਗਿਣਤੀ ਵਿੱਚ ਇਕੱਠੇ ਹੋਏ ਆ ਤੇ ਇੱਕ ਫੈਸਲਾ ਲੈ ਕੇ ਉੱਠਿਓ ਇੱਥੋਂ। ਆਉਣ ਵਾਲੀਆਂ ਚੋਣਾਂ ਵੀ ਗਾਂਹ ਆਉਣ ਵਾਲੀਆਂ, ਤੇ ਆਪਾਂ ਉਹਨਾਂ ਪ੍ਰਤੀ ਵੀ ਇਕੱਠਿਆਂ ਹੋਈਏ, ਪੰਜ ਪ੍ਰਧਾਨੀ ਦੇ ਹੱਕ ਵਿੱਚ ਸਾਰਾ ਫੈਸਲਾ ਦਈਏ। ਉਹ ਜਿਵੇਂ ਕਰਨਗੇ ਸਾਡੇ ਸਿਰ ਮੱਥੇ ਆ। ਮੈਂ ਫਿਰ ਤੋਂ ਕਹਿਣਾ ਵੀ ਸਾਰੇ ਇਕੱਠੇ ਹੋਈਏ, ਨਹੀਂ ਤਾਂ ਆਪਣੇ ਨੌਜਵਾਨ ਘਰਾਂ ਵਿੱਚ ਬਹਿ ਜਾਣਗੇ, ਨਾ ਆਪਦੇ ਹੱਕ ਦੀ ਗੱਲ ਉਹਨਾਂ ਨੇ ਪਹਿਲਾਂ ਜਿੰਨੀ ਕੁ ਡਰ ਕੇ ਕਰਦੇ ਆ ਉਹ ਕਰਨਗੇ। ਜੇ ਆਪਾਂ ਨੂੰ ਆਪਣੇ ਹੱਕ ਦੀ ਗੱਲ ਕਰਨ ਨੂੰ ਚਾਹੀਦੀ ਆ ਤਾਂ ਆਪਾਂ ਨੂੰ ਆਪਣੇ ਲਈ ਹੱਕ ਚਾਹੀਦੇ ਆ ਤੇ ਉਹ ਆਪਾਂ ਮੰਗਣੇ ਆ। ਉਹ ਆਪਾਂ ਨੂੰ ਕਿਸੇ ਤੋਂ ਖੈਰਾਤ ਨਹੀਂ ਚਾਹੀਦੀ। ਤੇ ਜਿਹੜੀ ਹੁਣ ਆਪਾਂ ਸਾਰਿਆਂ ਨੇ ਇਕੱਠਿਆਂ ਹੋ ਕੇ ਦੋ ਸੀਟਾਂ ਜਿੱਤੀਆਂ, ਆਪਾਂ ਇਹ ਲੀਹ ਹੋਰ ਵੀ ਵੱਡੀ ਕਰ ਸਕਦੇ ਆ। ਆਪਾਂ ਪੰਜਾਬ 'ਚ ਆਪਣੀ ਖਾਲਸੇ ਪ੍ਰਤੀ ਸਰਕਾਰ ਵੀ ਸਥਾਪਿਤ ਕਰ ਸਕਦੇ ਆ।
ਮੈਂ ਇਹੀ ਤੁਹਾਡਾ ਸਾਰਿਆਂ ਦਾ ਆਇਆਂ ਦਾ ਇੱਥੇ ਧੰਨਵਾਦ ਕਰਦਾ, ਜਿਨ੍ਹਾਂ ਨੇ ਤੁਸੀਂ ਇੱਥੇ ਹੋਰ ਵੀ ਦੋ ਰੈਲੀਆਂ, ਇੱਕ ਸਮੇਂ ਦੀ ਸਰਕਾਰਾਂ ਦੀ, ਇੱਕ ਉਸ ਉਹਨਾਂ ਦੀ ਜਿਨ੍ਹਾਂ ਨੇ ਆਪਦੇ ਆਪ ਨੂੰ ਪੰਥਕ ਪਾਰਟੀ ਦੱਸਦੇ ਹੋਏ ਇੱਥੇ ਇਕੱਠ ਰੱਖਿਆ, ਪਰ ਉਹ ਪੰਥਕ ਜਿਹੜੇ ਆਪਣੇ ਕਾਰ ਸੀ ਉਹਨਾਂ ਤੋਂ ਵਿਸਰ ਗਏ। ਆਪਾਂ ਨੂੰ ਇਹੀ ਚਾਹੀਦਾ ਵੀ ਆਪਾਂ ਇਕੱਠਿਆਂ ਹੋਈਏ। ਤੇ ਤੁਹਾਡਾ ਆਈ ਹੋਈ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।